ਦੁਨੀਆ ਦੇ ਅੰਦਰ ਇੱਕੋ ਇੱਕ ਸਿੱਖ ਧਰਮ ਹੈ ਜਿਹਦੇ ਵਿੱਚ ਸਾਰਾ ਸੰਸਾਰ ਆ ਸਕਦਾ ਹੈ। ਸਾਰਾ ਸੰਸਾਰ। ਇਹਦਾ ਭਾਵ ਕੀ ਹੈ? ਰਾਮ ਰਾਮ ਬੋਲਣ ਵਾਲਾ ਅੱਲਾ ਅੱਲਾ ਨਹੀਂ ਬੋਲਦਾ ਤੇ ਅੱਲਾ ਅੱਲਾ ਵਾਲਾ ਰਾਮ ਨਹੀਂ ਬੋਲਦਾ ਭਾਈ। ਪਤਾ ਨਹੀਂ ਵੀ ਜਿਵੇਂ ਉਹ ਹੋ ਰਿਹਾ ਹੋਵੇ ਹੋ ਰਿਹਾ। ਤੇ ਇੱਥੇ ਹਰ ਨਾਂ ਦਾ ਸਤਿਕਾਰ ਹੈ। ਗੁਰਸਿੱਖ ਜਿਹੜੀ ਰਸਨਾ ਦੇ ਨਾਲ ਵਾਹਿਗੁਰੂ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਦੁਨੀਆ ਅੰਦਰ ਇੱਕੋ ਇੱਕ ਸਿੱਖ ਧਰਮ ਹੈ ਜਿਹਦੇ ਸਾਰਾ ਸੰਸਾਰ ਆ ਸਕਦਾ ਹੈ। ਤੇ ਦੂਜਾ ਉਹਨੇ ਬਚਨ ਕੀਤਾ ਕਿ ਜੇ ਸਾਰੇ ਸੰਸਾਰ ਦਾ ਇੱਕ ਗੁਰੂ ਹੋ ਸਕਦਾ ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋ ਸਕਦੇ, ਕਿਉਂਕਿ ਸਾਧੂ ਵਾਸਤੇ ਹੈ। ਜਿਸ ਦਰ ਤੇ ਇਹ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਸਰਬੱਤ ਨੂੰ ਉਪਦੇਸ਼ ਮੇਰੇ ਸਤਿਗੁਰੂ ਨੇ ਦਿੱਤਾ। ਸਤਿ ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਨਾ ਦੀਆ। ਹੁਣ ਸਾਧਨ, ਸਾਧਨ ਦਾ ਮਤਲਬ ਕੀ ਹੈ? ਉਹ ਰੱਬ ਦੇ ਪਿਆਰੇ, ਚਾਹੇ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ, ਰਾਮ ਰਾਮ ਕਰਨ ਵਾਲੇ, ਅੱਲਾ ਅੱਲਾ ਕਰਨ ਵਾਲੇ, ਉਹਨਾਂ ਦੀ ਵੀ ਰਾਖੀ। ਜਦੋਂ ਅਸੀਂ ਔਰੰਗਜ਼ੇਬ ਦਾ ਇਤਿਹਾਸ ਪੜ੍ਹਨੇ ਆ ਨਾ, ਜਿੱਥੇ ਇਸ ਨੇ ਆਪਣੇ ਪਰਿਵਾਰ ਨੂੰ ਖਤਮ ਕਰਕੇ ਰਾਜ ਗੱਦੀ ਲਈ ਹੈ, ਉੱਥੇ ਨੇ ਰੱਬ ਦੇ ਪਿਆਰੇ ਸਰਮਦ ਫਕੀਰ ਵਰਗੇ ਹੋਰ ਵੀ ਸਾਧੂ ਸੰਤ ਖਤਮ ਕੀਤੇ ਸੀ। ਇਹ ਸਤਿਗੁਰ ਜਿਨ੍ਹਾਂ ਨੇ ਤੇਰੀ ਜਿੰਦ ਦੀ ਰਾਖੀ ਵਾਸਤੇ, ਜਿਨ੍ਹਾਂ ਨੇ ਧਰਮ ਵਾਸਤੇ, ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਵਾਸਤੇ, ਸੰਸਾਰ ਵਾਸਤੇ ਆਪਣਾ ਆਪ ਵਾਰਿਆ ਸੱਚ, ਉਹਨਾਂ ਦੀ ਮਿਸਾਲ ਕਿਧਰੇ ਨਹੀਂ ਮਿਲਦੀ। ਔਰੰਗਜ਼ੇਬ ਦਾ ਜ਼ੁਲਮ। ਤੇ ਤੁਸੀਂ ਜਿਉਂਦੇ ਰਹਿਣਾ ਚਾਹੁੰਦੇ ਹੋ ਤੇ ਸ਼ਰ੍ਹਾ ਤੇ ਜੇ ਨਹੀਂ, ਤੇ ਫਿਰ ਤੁਹਾਨੂੰ ਖਤਮ ਕੀਤਾ ਜਾਏਗਾ। ਆਹ ਹੁਕਮ ਇਹਨੇ ਸਾਰੇ ਭਾਰਤ ਦੇ
ਖਾਲਸਾ ਜੀ, ਵਧਾਈਆਂ। ਕੀ ਹਾਲ ਹੈ?
ਮੈਂ ਨਾ ਉਦੋਂ ਨਾਨਕਸਰ 28 ਦੇ ਵਿੱਚ ਮੀਟਿੰਗ ਸੀਗੀ ਟਰਸਟ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਸਾਧ ਸੰਗਤ ਜੀ, ਸਾਲਾਨਾ ਸਮਾਗਮ ਜੋ ਮੰਡੀ ਵਿੱਚ ਹਰ ਸਾਲ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਨਾਏ ਜਾ ਰਹੇ ਨੇ। ਤਕਰੀਬਨ ਅੱਜ ਅਸੀਂ 29 ਤਰੀਕ ਨੂੰ ਖਰੜ ਮੰਡੀ ਵਿੱਚ ਔਰ 29 ਤਰੀਕ ਨੂੰ ਲਾਸਟ ਦੀਵਾਨ ਨੇ। ਇਹ ਸਮਾਗਮ ਜਿਹੜੇ ਨੇ ਤੇ ਸੰਤ ਬਾਬਾ ਵਰਿਆਮ ਸਿੰਘ ਜੀ ਦੇ ਵੱਲੋਂ ਸ਼ੁਰੂ ਕੀਤੇ ਗਏ ਸੀਗੇ ਔਰ ਉਹ ਲੜੀ ਲਗਾਤਾਰ ਮੌਜੂਦਾ ਮੁਖੀ ਬਾਬਾ ਵਰਿਆਮ ਸਿੰਘ ਜੀ ਦੇ ਜੋ ਉਹਨਾਂ ਦੇ ਫਲਸਫਾ ਸੀਗਾ, ਉਹਨੂੰ ਲੈ ਕੇ ਚੱਲ ਰਹੇ ਨੇ ਬਾਬਾ ਲਖਬੀਰ ਸਿੰਘ ਜੀ। ਤੋਂ ਉਹ ਲਗਾਤਾਰ 3 ਸਾਲ, ਮਤਲਬ 3 ਦਿਨ, ਲਗਾਤਾਰ 3 ਦਿਨ ਇਹ ਸਮਾਗਮ ਚੱਲੇ। ਅੱਜ ਲਾਸਟ ਦਿਨ ਆ ਔਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਵਾ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਰੱਖੇ ਜਾਂਦੇ ਔਰ ਇਹ ਸੰਪੂਰਨ ਹੁੰਦੇ ਨੇ। ਅੱਜ ਵੀ ਲੱਖਾਂ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਇਹ ਜੋ ਸਮਾਗਮ ਰੱਖੇ ਗਏ ਹਨ ਔਰ ਅਸੀਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਨਵੰਬਰ ਦੇ ਵਿੱਚ ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਮਨਾ ਰਹੀਆਂ ਨੇ ਔਰ ਅਸੀਂ ਇੱਥੋਂ ਆਰੰਭ ਕਰ ਦਿੱਤੇ ਨੇ। ਸੋ ਇਸੇ ਤਰ੍ਹਾਂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਸੰਤ ਬਾਬਾ ਲਖਬੀਰ ਸਿੰਘ ਜੀ ਦਾ ਲਗਾਤਾਰ ਪਿੱਛੇ ਦੀਵਾਨ ਚੱਲ ਰਹੇ ਨੇ, ਇਸੇ ਇਲਾਕੇ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਜਿੱਥੇ ਇੱਥੇ ਆਉਣ ਤੇ ਲੱਖ ਲੱਖ ਵਧਾਈਆਂ ਔਰ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।